ਤਾਂ ਉਧਰ SriAnandpurSahib ਨੂੰ ਜ਼ਿਲ੍ਹਾ ਬਣਾਉਣ ਨੂੰ ਲੈ ਕੇ ਸਿਆਸਤ ਗਰਮਾਈ ਹੋਈ ਹੈ। ਸਾਬਕਾ ਸੀਐਮ CharanjitSinghChanni ਦੇ ਵੱਲੋਂ ਪਿੰਡਾਂ ਦੀ ਰਾਏ ਲੈਣ ਦੀ ਸਲਾਹ ਦਿੱਤੀ ਹੈ ਪੰਜਾਬ ਸਰਕਾਰ ਨੂੰ। ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਸੱਦੀ ਜਾਵੇ ਪੰਚਾਇਤ ਦੀ ਗ੍ਰਾਮ ਸਭਾ, ਜੇਕਰ ਗ੍ਰਾਮ ਸਭਾ ਰਾਜ਼ੀ ਤਾਂ ਫਿਰ ਬਣਾ ਦਿਓ ਨਵਾਂ ਜ਼ਿਲ੍ਹਾ। CharanjitSinghChanni ਇਹ ਜ਼ਿਕਰ ਕਰ ਰਹੇ ਨੇ, ਅਸੀਂ mohali ਦੇ ਪਿੰਡ ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਨਹੀਂ ਜਾਣ ਦਿਆਂਗੇ। ਨਵਾਂ ਜ਼ਿਲ੍ਹਾ ਬਣਨ ਦੇ ਨਾਲ ਰੋਪੜ ਤੇ mohali ਨੂੰ ਨੁਕਸਾਨ ਹੋਏਗਾ। ਇਸ ਦਾ ਜ਼ਿਕਰ ਸਾਬਕਾ ਮੁੱਖ ਮੰਤਰੀ CharanjitSinghChanni ਨੇ ਕੀਤਾ, ਕਿਉਂਕਿ CharanjitSinghChanni ਜਿਨ੍ਹਾਂ ਦਾ ਖੁਦ ਦਾ ਜ਼ਿਲ੍ਹਾ ਵੀ ਰੋਪੜ ਹੈ, ਖਾਸ ਤੌਰ ਦੇ ਉੱਤੇ mohali ਜ਼ਿਲ੍ਹੇ ਦੇ ਵਿੱਚ ਰਿਹਾਇਸ਼, ਤਾਂ ਲਾਜ਼ਮੀ ਤੌਰ ਦੇ ਉੱਤੇ CharanjitSinghChanni ਵੀ ਕਨੈਕਟਡ ਨੇ ਇਹਨਾਂ ਦੋਵੇਂ ਜ਼ਿਲ੍ਹਿਆਂ ਦੇ ਨਾਲ। ਤਾਂ ਨਵਾਂ ਜ਼ਿਲ੍ਹਾ ਬਣਨ ਦੇ ਨਾਲ ਰੋਪੜ ਤੇ mohali ਨੂੰ ਨੁਕਸਾਨ ਹੋਏਗਾ। SriAnandpurSahib ਨੂੰ ਜ਼ਿਲ੍ਹਾ ਬਣਾਉਣ ਨੂੰ ਲੈ ਕੇ ਸਿਆਸਤ ਗਰਮਾਈ ਹੋਈ ਹੈ। CharanjitSinghChanni ਜਿਨ੍ਹਾਂ ਨੇ ਸਲਾਹ ਦਿੱਤੀ ਹੈ ਪੰਜਾਬ ਸਰਕਾਰ ਨੂੰ ਕਿ ਪਿੰਡਾਂ ਦੀ ਰਾਏ ਲਿੱਤੀ ਜਾਵੇ, ਪਿੰਡਾਂ ਦੇ ਲੋਕਾਂ ਦੀ ਰਾਏ ਲੈਣ ਦੇ ਨਾਲ ਹੀ ਕੋਈ ਅਗਲਾ ਫੈਸਲਾ ਕੀਤਾ ਜਾਏ। ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਸੱਦੀ ਜਾਵੇ ਪੰਚਾਇਤਾਂ ਦੀ ਗ੍ਰਾਮ ਸਭਾ, ਜੇਕਰ ਗ੍ਰਾਮ ਸਭਾ ਰਾਜ਼ੀ ਤਾਂ ਬਣਾ ਦਿਓ ਜ਼ਿਲ੍ਹਾ।
ਅਨੰਦਪੁਰ ਸਾਹਿਬ ਜ਼ਿਲ੍ਹਾ ਬਣੇ, ਸਾਨੂੰ ਖੁਸ਼ੀ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਗੁਰੂ ਸਾਹਿਬ ਦੀ ਧਰਤੀ ਹੈ, ਸਿੱਖ ਕੌਮ ਦੇ ਵਾਸਤੇ ਬਹੁਤ ਵੱਡਾ ਸਥਾਨ ਹੈ, ਲੇਕਿਨ ਉਹਦੇ ਵਾਸਤੇ ਸਾਡੇ ਜਿਹੜੇ ਬੁਨਿਆਦੀ ਹੱਕ ਹੈ, ਸਾਡੀ ਜਿਹੜੀ ਸੌਖ ਹੈ, ਸਾਡਾ ਜਿਹੜਾ ਆਉਣ ਜਾਣ ਲਈ ਜਿੱਥੇ ਅਸੀਂ ਸੌਖੇ ਤੌਰ 'ਤੇ ਤਹਿਸੀਲਾਂ ਜਾ ਸਕਦੇ ਹੈ, ਉਹਦੇ ਵਾਸਤੇ ਸਾਡੀ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ। ਸਾਡੇ ਵਕੀਲਾਂ ਵਾਸਤੇ ਹੁਣ ਚਿੜੀ ਦੇ ਪਹੁੰਚੇ ਜਿੰਨਾ ਰਹਿ ਜਾਏਗਾ mohali, ਚਿੜੀ ਦੇ ਪਹੁੰਚੇ ਜਿੰਨਾ ਰਹਿਣਾ ਰੋਪੜ, ਤੇ ਇੱਕ ਨਵਾਂ ਜ਼ਿਲ੍ਹਾ ਬਣ ਜਾਣਾ। ਲੇਕਿਨ ਫਿਰ ਵੀ ਅਸੀਂ ਸਹਿਮਤ ਹੈ, ਲੇਕਿਨ ਜਿਹੜੀਆਂ ਪੰਚਾਇਤਾਂ ਉਹਨਾਂ ਦੀ ਗ੍ਰਾਮ ਸਭਾ ਦੀ ਮੀਟਿੰਗ ਬੁਲਾ ਕੇ ਉੱਥੇ ਉਹਨਾਂ 'ਤੇ ਫੈਸਲੇ ਲਏ ਜਾਣ, ਉਹ ਕਿੱਧਰ ਜਾਣਾ ਚਾਹੁੰਦੇ, ਜੇ ਬਦਲਣਾ ਚਾਹੁੰਦੇ। ਜਦ ਸਾਡੇ ਲੋਕ ਉੱਧਰ ਨਹੀਂ ਜਾਣਾ ਚਾਹੁੰਦੇ, ਫਿਰ ਧੱਕੇ ਨਾਲ ਸਾਨੂੰ ਉਸ ਪਾਸੇ ਨੂੰ ਕਿਉਂ ਧੱਕਿਆ ਜਾਏਗਾ ਜੀ? ਇਹ ਕਿਸੇ ਤਰ੍ਹਾਂ ਵੀ ਕਿਸੇ ਬੰਦੇ ਨੂੰ ਵੀ ਸਵੀਕਾਰ ਨਹੀਂ। ਧਰਨਾ ਇਹ ਸਾਨੂੰ ਸ਼ੁਰੂ ਕਰਨਾ ਚਾਹੀਦਾ ਸੀ, ਲੇਕਿਨ ਮੈਂ ਧੰਨਵਾਦੀ ਹਾਂ ਵਕੀਲ ਸਾਹਿਬਾਨਾਂ ਦਾ ਕਿ ਉਹ ਲੋਕਾਂ ਦੀ ਲੜਾਈ ਆਪ ਮੂਹਰੇ ਹੋ ਕੇ ਲੜ ਰਹੇ। ਇਹ ਲੜਾਈ ਨੂੰ ਅੰਜਾਮ ਤੱਕ ਲੈ ਕੇ ਜਾਵਾਂਗੇ ਅਸੀਂ। ਇਹ 35 ਪਿੰਡ ਨਹੀਂ ਜਾਣ ਦਿੰਦੇ ਕਿਸੇ ਹੋਰ ਜ਼ਿਲ੍ਹੇ ਵਿੱਚ, ਇਹ mohali ਜ਼ਿਲ੍ਹੇ ਵਿੱਚ।